DS news ਦੇਖਦੇ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਜੋ ਅੱਜ ਜਯੰਤੀਪੁਰ ਪਰਿਵਾਰ ਵੱਲੋਂ ਸੁਖਜਿੰਦਰ ਰੰਧਾਵਾ ਦੇ ਹੱਕ ਵਿੱਚ ਰੱਖੀ ਮੀਟਿੰਗ ਨੇ ਧਾਰਿਆ ਰੈਲੀ ਦਾ ਰੂਪ। 5000 ਲੋਕਾਂ ਤੋਂ ਦੇ ਠਾਠਾਂ ਮਾਰਦੇ ਇਕੱਠ ਨੇ ਸੁਖਵਿੰਦਰ ਰੰਧਾਵਾ ਦੀ ਜਿੱਤ ਦੀ ਲਾਈ ਮੋਹਰ। ਲੋਕਾਂ ਦੀ ਆਵਾਜ਼ ਬਣ ਕੇ ਸੰਸਦ ਵਿੱਚ ਗੂੰਜੇਗਾ ਸੁਖਜਿੰਦਰ ਰੰਧਾਵਾ। ਤੁਸੀਂ ਦੇਖ ਰਹੇ ਹੋ DS news ਦੀ ਖਾਸ ਰਿਪੋਰਟ। ਪੱਤਰਕਾਰ ਅਸ਼ੋਕ ਜਰੇਵਾਲ, ਧੰਨਵਾਦ।
ਸੱਤ ਬੰਦੇ ਭੇਜੇ ਨੇ ਤੁਸੀਂ, ਇੱਕ ਕਦੀ ਉੱਥੇ ਰਾਜ ਸਭਾ 'ਚ ਨਹੀਂ ਬੋਲਿਆ। ਉਹ ਕਹਿੰਦਾ ਸੀ, ਇੱਕ ਜਦੋਂ ਕਹਿੰਦਾ ਮੈਂ ਪਾਸਵਰਡ ਦੀ।
ਕਈ ਜਿਹੜੇ ਵੱਡੇ ਵੱਡੇ ਲੀਡਰ ਵੇਖੇ ਆ, ਬੜਿਆਂ ਨੇ ਵਰਤ ਕੇ ਵੇਖਿਆ ਹੈ, ਢਿੱਡ ਦੇ ਇੰਨੇ ਕਾਲੇ ਹੁੰਦੇ ਆ ਕਿ ਉਹਨਾਂ ਦਾ ਪਤਾ ਹੀ ਨਹੀਂ ਹੁੰਦਾ ਵੀ ਉਹਨਾਂ ਦੇ ਢਿੱਡ ਦੇ ਵਿੱਚ ਕੀ ਆ। ਇਹ ਪਰਿਵਾਰ ਇਹੋ ਜਿਹਾ ਵਾ, ਜੋ ਗੱਲ ਦਿਲ 'ਚ ਆ, ਉਹ ਜ਼ਬਾਨ ਤੇ ਆ, ਕਦੀ ਵੀ ਕੋਈ ਉੱਦਾਂ ਦੀ ਮਨ 'ਚ ਮੈਲ ਨਹੀਂ ਰੱਖੀ। ਇਹਨਾਂ ਨੇ ਜੋ ਕੁਝ ਵਿਕਾਸ ਕਰਾਇਆ ਹੈ, ਕਹਿੰਦੇ ਨੇ ਬੋਹੜ ਥੱਲੇ ਬੋਹੜ ਨਹੀਂ ਹੁੰਦਾ, ਪਰ ਇਹਨਾਂ ਸਾਬਤ ਕਰਤਾ ਕਿ ਬੋਹੜ ਥੱਲੇ ਬੋਹੜ ਵੀ ਹੋ ਸਕਦਾ ਹੈ। ਇਹਨਾਂ ਨੇ ਵੱਡੇ ਰੰਧਾਵਾ ਸਾਹਿਬ ਦਾ ਨਾਮ ਜਿਹੜਾ ਬਹੁਤ ਉੱਚਾ ਕੀਤਾ ਹੈ ਤੇ ਇਹਨਾਂ ਨੇ ਇਲਾਕੇ ਦੀ ਡਿਵੈਲਪਮੈਂਟ।
ਤਕਰੀਬਨ ਸਾਰਾ ਹੀ ਇਲਾਕਾ ਘੁੰਮਿਆ ਗਿਆ ਔਰ ਇਹ ਨਾ ਪੂਰਾ ਡਿਸਟ੍ਰਿਕਟ ਜਿਹੜਾ ਉਸ ਬੰਦੇ ਨੂੰ ਪੁੱਛਿਆ ਜਾਂਦਾ ਕਿ ਕਿਵੇਂ ਲੱਗਾ। 5 ਸਾਲ ਮੈਂ, 6 ਸਾਲ ਦੋਵਾਂ ਜ਼ਿਲ੍ਹਿਆਂ ਦਾ ਮੈਂ ਪ੍ਰਧਾਨ ਰਿਹਾ, ਪਠਾਨਕੋਟ, ਗੁਰਦਾਸਪੁਰ ਉਦੋਂ ਇਕੱਠਾ ਹੁੰਦਾ ਸੀ। ਤੇ ਜਿੱਥੇ ਵੀ ਮੈਂ ਗਿਆ, ਉੱਥੇ ਲੋਕਾਂ ਨੇ ਮੇਰੇ ਪਿਤਾ ਜੀ ਬਾਰੇ ਜਾਂ ਜਿਹੜੇ ਮੇਰੇ ਰਿਲੇਸ਼ਨ ਨੇ, ਜਿਹੜੇ ਐਮਐਲਏ ਜਿੰਨੇ ਸਾਡੇ 6 ਬਣੇ ਨੇ, ਉਹਨਾਂ ਦੇ ਪਰਿਵਾਰਾਂ ਦੀ, ਹੋਰ ਜਿਹੜੇ ਸਾਡੇ ਪੁਰਾਣੇ ਕਾਂਗਰਸੀ ਪਰਿਵਾਰ ਨੇ, ਤਕਰੀਬਨ ਉਹ ਸਾਰਿਆਂ ਦੇ ਵਿੱਚ ਖੁਸ਼ੀ ਆ ਔਰ ਉਹਨਾਂ ਨੇ ਪੂਰੇ ਵਧੀਆ ਤਰੀਕੇ ਨਾਲ ਆਪਣੀ ਇਲੈਕਸ਼ਨ ਸਟਾਰਟ ਕਰ ਦਿੱਤੀ। ਔਰ ਇੱਥੋਂ ਤੱਕ ਕਿ ਜਿਹੜੇ ਘਰਾਂ 'ਚ ਵੀ ਬੈਠੇ ਨੇ, ਉਹਨਾਂ ਦੇ ਵੀ ਟੈਲੀਫੋਨ ਆਉਂਦੇ ਕਿ ਜਿਹੜੇ ਅਸੀਂ ਤੁਰ ਪਏ ਹਾਂ ਜੀ, ਅਸੀਂ ਇਸ ਪਾਰਟੀ ਨਾਲ ਸੀ, ਉਸ ਪਾਰਟੀ ਨਾਲ ਸੀ, ਪਰ ਅਸੀਂ ਚਾਹੁੰਦੇ ਹਾਂ ਕਿ ਜੋ ਹਿੰਦੁਸਤਾਨ 'ਚ ਹੋ ਰਿਹਾ, ਉਹਨੂੰ ਠੱਲ੍ਹ ਪਾਈ ਜਾਏ ਔਰ ਉੱਥੇ ਉਹ ਗੱਲ ਜਾਏ ਜਿਹੜੀ ਦੇਸ਼ ਦੀ ਏਕਤਾ ਤੇ ਅਖੰਡਤਾ ਦੀ ਕੋਈ ਗੱਲ ਕਰੇ, ਜਿਹੜਾ ਦੇਸ਼ ਨੂੰ ਇਕੱਠੇ ਰੱਖਣ ਦੀ ਗੱਲ ਕਰੇ, ਜਿਹੜਾ ਪਾਕਿਸਤਾਨ ਤੋਂ ਨਸ਼ੇ ਆਉਂਦੇ ਨੇ, ਨਜਾਇਜ਼ ਅਸਲਾ ਆਉਂਦਾ, ਉਹਨੂੰ ਰੋਕਣ ਦੀ ਗੱਲ ਕਰੇ, ਜਿਹੜਾ ਚੀਨ ਵਾਲੇ ਜਿਹੜੇ ਹਰ ਰੋਜ਼ ਹੀ ਦੇਸ਼ ਦੀ ਸਰਹੱਦਾਂ ਅੰਦਰ ਆ ਰਹੇ ਨੇ, ਉਹਨਾਂ ਬਾਰੇ ਪਾਰਲੀਮੈਂਟ 'ਚ ਗੱਲ ਕਰੇ। ਕਹਿੰਦੇ ਸਾਨੂੰ ਇਹੋ ਜਿਹੇ ਪਾਰਲੀਮੈਂਟੇਰੀਅਨ ਚਾਹੀਦੇ ਨੇ ਜਿਹੜੇ ਦੇਸ਼ ਦੀ ਗੱਲ ਕਰਨ, ਦੇਸ਼ ਨੂੰ ਮਜ਼ਬੂਤ ਕਿਵੇਂ ਰੱਖਣਾ, ਦੇਸ਼ ਦੇ ਸੰਵਿਧਾਨ ਨੂੰ ਕਿਵੇਂ ਬਚਾਉਣਾ, ਦੇਸ਼ ਦੀਆਂ ਸਰਹੱਦਾਂ ਨੂੰ ਕਿਵੇਂ ਅਸੀਂ ਵੇਖਣਾ, ਜਿਹੜੇ ਨਸ਼ੇ ਨੂੰ ਕਿਵੇਂ ਰੋਕਣਾ, ਜਿਹੜਾ ਇਹ ਗੱਲ ਕਰ ਸਕੇ ਕਿ ਅੰਮ੍ਰਿਤਸਰ ਦਾ ਏਅਰਪੋਰਟ ਕਿਉਂ ਬੰਦ ਹੈ, ਕਿਉਂ ਨਹੀਂ ਇੰਟਰਨੈਸ਼ਨਲ ਫਲਾਈਟਾਂ ਜਿਹੜੀਆਂ ਆਉਂਦੀਆਂ, ਚੰਡੀਗੜ੍ਹ ਦੇ ਏਅਰਪੋਰਟ 'ਤੇ ਕਿਉਂ ਨਹੀਂ ਥੋੜ੍ਹੀਆਂ ਇੰਟਰਨੈਸ਼ਨਲ ਫਲਾਈਟਾਂ ਜਿਹੜੀਆਂ ਆਉਂਦੀਆਂ, ਕਿਉਂ ਨਹੀਂ ਪਠਾਨਕੋਟ ਦਾ ਏਅਰਪੋਰਟ ਚੱਲ ਰਿਹਾ, ਕਿਉਂ ਉੱਥੋਂ ਵਾਲਾ ਆਦਮਪੁਰ ਵਾਲਾ ਕਿਉਂ ਨਹੀਂ ਚੱਲ ਰਿਹਾ, ਹਲਵਾਰੇ ਵਾਲਾ ਕਿਉਂ ਨਹੀਂ ਚੱਲ ਰਿਹਾ, ਬਠਿੰਡੇ ਵਾਲਾ ਕਿਉਂ ਨਹੀਂ ਚੱਲ ਰਿਹਾ। ਇਹ ਗੱਲਾਂ ਮੈਂਬਰ ਪਾਰਲੀਮੈਂਟ ਦੇ ਲਈ ਇਹ ਕੰਮ।
ਸਰ, ਆਮ ਲੀਡਰਸ ਦੇ ਇੱਧਰ ਉੱਧਰ
ਰੰਧਾਵਾ ਸਾਹਿਬ।
ਸਰ, ਇੱਕ ਸੁਨੀਲ ਜਾਖੜ ਦਾ ਬਿਆਨ ਆਂਦਾ।
ਜਾਂਦੇ ਸੀ, ਪਰ ਅੱਜ ਅਕਾਲੀ ਦਲ ਦੇ ਜਿਹੜੇ ਹੈਗੇ ਸੀ, ਟਿਕਟ ਦਿੱਤੀ ਸੀ ਜਿਹਨੂੰ ਚੰਡੀਗੜ੍ਹ ਦਾ, ਉਹ ਸੜੇ ਟਿਕਟ ਵੀ ਛੱਡ ਕੇ ਅਸਤੀਫਾ ਵੀ ਦੇ ਗਏ।
ਦੇਖੋ, ਇਹ ਚੀਜ਼ ਦਾ ਮੈਂ ਦੱਸਦਾ ਕਿ ਜਿਹੜੀ ਆਮ ਆਦਮੀ ਪਾਰਟੀ ਔਰ ਅਕਾਲੀ ਦਲ, ਮੈਨੂੰ ਤੁਸੀਂ ਪ੍ਰੈਸ ਵਾਲੇ ਦੱਸ ਦਿਓ, ਅੱਜ ਤੋਂ 20 ਦਿਨ ਪਹਿਲਾਂ ਅਕਾਲੀ ਦਲ ਤੇ ਬੀਜੇਪੀ ਦਾ ਅਲਾਇੰਸ ਹੋ ਰਿਹਾ ਸੀ, ਪਤਾ ਨਹੀਂ ਕਿੱਥੇ ਰਹਿ ਗਿਆ।
ਸੁਨੀਲ ਜਾਖੜ ਦਾ ਇੱਕ ਬਿਆਨ ਆਇਆ ਸੀ ਅੱਜ।
ਤੇ ਇਹਨਾਂ ਨੇ ਤੇ ਦੋਵਾਂ ਆਪਣੇ ਅਲਾਇੰਸ ਦੇ ਵਿੱਚ ਵੋਟਾਂ ਡਿਵਾਈਡ ਕਰ।